ਹਾਂਜੀ ਦੋਸਤੋ, ਇਹ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ ਜੀ ਦਿੱਲੀ ਦੀ ਵੀਡੀਓ, ਅੱਜ ਤੁਹਾਡੇ ਨਾਲ ਤਾਜ਼ਾ ਕਰ ਦਈਏ। ਬਾਈ ਜੀ, ਇਹ ਆਪਾਂ ਖੜ੍ਹੇ ਆਂ TDI ਮਾਲ ਦੇ ਅੱਗੇ, ਮਾਝੇ ਵਾਲੇ ਸਭਰਾਵਾਂ ਦਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਨੇ ਲਾਇਆ ਸੀ ਬਾਈ ਜੀ, ਆਪਣਾ ਰੈਣ ਬਸੇਰਾ ਬਣਾਇਆ ਸੀ। ਪੂਰੇ ਇੱਕ ਘਰ ਦੀ ਤਰ੍ਹਾਂ ਰਹਿ ਰਹੇ ਸੀ ਜਦੋਂ ਅੰਦੋਲਨ ਸ਼ੁਰੂ ਹੋਇਆ ਸੀ ਬਾਈ ਜੀ। ਤੇ ਵੇਖੋ ਜਿਹੜੇ ਜੁਗਾੜ ਕੀਤੇ ਗਏ ਬਾਂਸਾਂ ਦੇ, ਤੇ ਜਿਹੜੇ ਸਾਡੇ ਕਮਰੇ ਸੀ ਨਾ ਬਾਈ ਜੀ, ਜਦੋਂ ਅਸੀਂ ਆਹ ਸਾਰੇ ਜਾ ਕੇ ਉੱਥੇ ਪਲਸਤਰ ਕਰਕੇ ਵੀ ਕਿਤੇ ਬਾਰਿਸ਼ ਬੜੀ ਆਉਂਦੀ ਸੀ ਤੇ ਮੀਂਹ ਕਣੀ ਦਾ ਪਾਣੀ ਵੀ ਨਾ ਅੰਦਰੋਂ ਲੰਘੇ। ਤੇ ਵੇਖੋ ਨਾਲ ਸਾਡੇ ਸਭਰਾਵਾਂ ਵਾਲੇ ਯੋਧੇ ਲੱਗੇ ਹੋਏ ਆ ਜੀ। ਤੇ ਮਸਾਲਾ ਰਲਾ ਕੇ ਤੇ ਦਿਲਬਾਗ ਸਿੰਘ ਰੰਧਾਵਾ ਸਾਹਿਬ, ਤੁਸੀਂ ਵੇਖ ਰਹੇ ਜੀ ਵੀ ਅੰਦੋਲਨ ਦੇ ਵਿੱਚ ਬਾਈ ਜੀ ਦਿਨ ਰਾਤ ਇੱਕ ਕੀਤੀ ਆ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਵੱਲੋਂ। ਬਾਈ ਜੀ ਪੂਰੇ ਕਰਾਇਣ ਕੰਮ ਬੱਲੇ ਬੱਲੇ ਆ। ਬਲਵੀਰ ਸਿੰਘ ਹੋਣੀਂ ਮੁਰਲ ਪਰਿਵਾਰ ਚੋਂ, ਇਹ ਵੀ ਨਾਲ ਮਿਹਨਤਾਂ ਕਰਾ ਰਹੇ ਆ ਜੀ। ਸ਼ਿੰਗਾਰ ਸਿੰਘ ਠੇਕੇਦਾਰ ਹੋਣੀਂ ਲੱਗੇ ਰਹੇ ਨਾਲ ਬਾਈ ਜੀ, ਉਹਨਾਂ ਵੀ ਸੇਵਾ ਉੱਥੇ ਕਾਫੀ ਨਿਭਾਈ। ਤੇ ਹੋਰ ਵੀ ਬਾਈ ਜੀ ਸਾਹਮਣੇ ਤੁਸੀਂ TDI ਮਾਲ ਆ ਜਿਹੜਾ ਸਾਡੇ ਰੈਣ ਬਸੇਰੇ ਦੇ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਹੈ ਜੀ ਗ੍ਰੀਨ ਰੰਗ ਦਾ। ਇਹ ਆ ਜੀ TDI ਮਾਲ, ਜਿੱਥੇ ਬਾਬਿਆਂ ਨੇ ਘੋੜੇ ਬੱਧੇ ਸੀ ਨਾ ਉੱਥੇ। ਤੇ ਅੱਜ ਵੀ ਆਪਣਾ ਇਸ ਬੁਰਜੀ ਤੇ ਸਭਰਾਵਾਂ ਵਾਲਿਆਂ ਦਾ ਨਾਂ ਲਿਖਿਆ ਹੋਇਆ ਬਾਈ ਜੀ, ਜਿੱਥੇ ਆਪਾਂ ਇਹ ਤੰਬੂ ਲਾਏ ਆ ਜੀ। ਤੇ ਭਾਈ ਜੈਤਾ ਜੀ ਵੀ ਇਸੇ ਰੋਡ ਥਾਣੀ ਬਾਈ ਜੀ ਗੁਰੂ ਮਹਾਰਾਜ ਦਾ ਸੀਸ ਲੈ ਕੇ ਗਏ ਸੀ ਕਿ ਜੀ ਇਸੇ ਰੋਡ ਥਾਣੀ ਜਿੱਥੇ ਆਪਣੇ ਤੰਬੂ ਗੱਡੇ ਹੋਏ ਆ ਜੀ, ਟੈਂਟ ਲਾਏ ਹੋਏ ਆ ਜੀ ਕਿਸਾਨਾਂ ਨੇ, ਹੈ ਨਾ। ਤੇ ਸਾਹਮਣੇ ਦੇਖ ਸਕਦੇ ਆ ਜੀ TDI ਮਾਲ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ ਲਾਲ ਰੰਗ ਦਾ। ਇਹ ਆ ਜੀ TDI ਮਾਲ ਮੰਨਿਆ, ਜਿਹਦੇ ਵਿੱਚ ਬਾਈ ਜੀ ਦਿਨ ਰਾਤ ਕਿਸਾਨਾਂ ਨੂੰ ਇਹਨਾਂ ਆਉਣ ਜਾਣ ਤੋਂ ਇਨਕਾਰ ਨਹੀਂ ਕੀਤਾ ਬਾਈ ਜੀ, ਵਧੀਆ ਰੋਲ ਅਦਾ ਕੀਤਾ ਅੰਦੋਲਨ ਸਮੇਂ ਦੇ ਵਿੱਚ ਜੀ। ਕੋਈ ਬਾਹਰ ਅੰਦਰ ਜਾਂਦਾ ਸੀ ਜਾਂ ਕੋਈ ਇਸ਼ਨਾਨ ਪਾਣੀ ਕਰਨ ਜਾਂਦਾ ਹੋਵੇ, ਹੈ ਨਾ, ਇਸ TDI ਮਾਲ ਦੇ ਵਿੱਚ ਜਾਂਦੇ ਰਹੇ ਆ ਜੀ। ਤੇ ਅੱਜ ਵੀ ਬਾਈ ਜੀ ਅੰਦੋਲਨ ਸਮੇਂ ਬਾਈ ਜੀ ਇਹ ਲੋਕ ਜਿਹੜੇ ਉੱਥੋਂ ਦੇ ਰੈਣ ਬਸੇਰੇ ਸੀ, ਆਹ ਵੇਖੋ ਕਿੱਡੇ ਸੋਹਣੇ ਬਣਾਏ ਨਾ ਰੋਡ ਦੇ ਉੱਤੇ, ਸੜਕ ਦੇ। ਬਾਈ ਜੀ, ਜਿਸ ਦਿਨ ਇੱਥੋਂ ਅੰਦੋਲਨ ਅਖੀਰ ਸਮਾਪਤੀ ਕਰਕੇ ਚੱਲੇ ਸੀ ਨਾ, ਤੇ ਇੱਧਰ ਦੇ ਲੋਕ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ ਸੀ ਦੋਸਤੋ। ਮਾਝੇ ਵਾਲਾ ਭਾਊ ਲਿਖਿਆ ਹੋਇਆ ਆਪਣੀ ਰੈਣ ਬਸੇਰੇ ਤੇ, ਉਹ ਸਾਹਮਣੇ ਦੇਖ ਲਓ। ਤੇ ਮੰਜੇ ਐਂ ਡਾਹੇ ਆ ਬਾਈ ਜੀ, ਕਿਵੇਂ ਪੁਰਾਣਾ ਮਾਹੌਲ ਜਿਵੇਂ ਸਤਯੁਗ ਦੇ ਸਮੇਂ ਨਾਲ ਆ। ਦੇਖੋ ਸੋਹਣ ਸਿੰਘ ਸਭਰਾ ਹੋਣੀਂ ਵੀ ਲੱਗੇ ਹੋਏ ਆ ਜੀ। ਤੇ ਹੋਰ ਵੀ ਸਾਡੇ ਜਥੇਬੰਦੀ ਦੇ ਬਾਈ ਜੀ ਜਿਹੜੇ ਜਿਹੜੇ ਬੰਦੇ ਉੱਥੇ ਸੇਵਾ ਕਰਦੇ ਰਹੇ ਆ ਜੀ। ਆ ਸ਼ਿੰਗਾਰ ਸਿੰਘ ਠੇਕੇਦਾਰ ਸਾਹਿਬ, ਇਹ ਵੀ ਬਾਈ ਜੀ ਜਿਹੜੇ ਬੰਦੇ ਨੇ ਕਦੀ ਘਰੇ ਕੰਮ ਨਹੀਂ ਕੀਤਾ, ਉਹਨਾਂ ਬੰਦਿਆਂ ਨੇ ਅੰਦੋਲਨ ਦੇ ਵਿੱਚ ਬਾਈ ਜੀ ਸੇਵਾ ਵਧੀਆ ਕੀਤੀ ਤਰੀਕੇ ਦੇ ਨਾਲ, ਹੈ ਨਾ। ਤੇ ਬਲਵੀਰ ਸਿੰਘ ਮੁਰਲ, ਗਰਮੀ ਬਹੁਤ ਸੀ ਜੀ। ਤੇ ਵੀਡੀਓ ਸ਼ੇਅਰ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ।